ਪੰਜਾਬ ਵਿੱਚ ਝੋਨੇ ਦੀ ਖਰੀਦ ਇੱਕ ਅਕਤੂਬਰ ਤੋਂ ਸ਼ੁਰੂ ਹੋਣ ਦੇ ਦਾਅਵੇ ਕੀਤੇ ਜਾ ਰਹੇ ਨੇ, ਪਰ ਮੋਹਾਲੀ 'ਚ ਪੰਜ ਦਿਨ ਮਗਰੋਂ ਵੀ ਮੰਡੀ 'ਚ ਫਸਲ ਦੀ ਆਮਦ ਨਹੀਂ ਹੋਈ ਏ, ਜਿਸ ਦੇ ਚਲਦਿਆਂ ਇਸ ਖਰੀਦ ਤੋਂ ਰੋਜ਼ੀ ਰੋਟੀ ਕਮਾਉਣ ਵਾਲੇ ਆੜ੍ਹਤੀ, ਮਜ਼ਦੂਰ, ਪੱਲੇਦਾਰ, ਸ਼ੈਲਰ ਮਾਲਕ ਅਤੇ ਉਚੇਚੇ ਤੌਰ ਤੇ ਕਿਸਾਨ ਵਧੇਰੇ ਪਰੇਸ਼ਾਨ ਅਤੇ ਦੁਖੀ ਨੇ। ਸਾਰਿਆਂ ਨੇ ਮੌਜੂਦਾ ਸਰਕਾਰ ਨੂੰ ਖਰੀਦ ਸੰਬੰਧੀ ਰੇੜਕੇ ਦਾ ਫੌਰੀ ਹੱਲ ਕੱਢਣ ਦੀ ਮੰਗ ਕੀਤੀ।
ਜੋ ਮੰਗਾਂ ਹੈਗੀਆਂ ਸਰਕਾਰ ਨੂੰ ਪਤਾ ਹੀ ਹੈ ਜੀ। ਅਸੀਂ ਤਾਂ ਮਜਬੂਰੀ ਵਿੱਚ ਸਾਰੇ ਆੜ੍ਹਤ ਇਕੱਠੇ ਹੋਏ ਬੈਠੇ ਹਾਂ, ਜ਼ਿਮੀਂਦਾਰ ਵੀ ਇਕੱਠੇ ਹੋਏ ਬੈਠੇ ਹਾਂ ਵੀ ਸਾਰਾ ਮਾਲ ਗਿਰਾਓ।
क्या ਮੰਗ ਹੈ?
ਮੰਗ ਤਾਂ ਵੀ ਜੀ ਆੜ੍ਹਤ ਦਾ ਕਈ ਸਾਲ ਦੇ ਖਾਨਦਾਨੀ ਪੇਸ਼ਾ ਸੀ ਕਰ ਰਹੇ ਹਾਂ, ਉਹ ਆੜ੍ਹਤ ਢਾਈ ਪਰਸੈਂਟ ਹੋਣੀ ਚਾਹੀਦੀ ਹੈ। ਸਾਨੂੰ ਤਾਂ ਪੰਤਾਲੀ ਰੁਪਏ ਦਾ ਬੱਚਾ ਬਿਠਾ ਦਿੱਤੇ ਉਹਨੇ। ਸਰਕਾਰ ਦੇ ਬੰਦੇ ਨੂੰ ਪਤਾ ਹੀ ਨਹੀਂ ਵੀ ਕਹਿਣਾ ਕਿਆ ਹੈ ਔਰ ਕਰਨਾ ਕਿਆ। ਲੇਬਰ ਉਹ ਘੱਟ ਹੈ, ਲੇਬਰ ਵੀ ਬਹੁਤ ਘੱਟ ਹੈ ਇਹਨਾਂ ਨਾਲੋਂ।
ਇਸ ਟਾਈਮ ਤੁਸੀਂ ਐਂ ਦੇਖ ਲਓ ਵੀ ਕਿਸਾਨ ਬਹੁਤ ਪਰੇਸ਼ਾਨ ਹੈ, ਆੜ੍ਹਤੀ ਬਹੁਤ ਪਰੇਸ਼ਾਨ ਹੈ, ਸ਼ੈਲਰ ਬਹੁਤ ਪਰੇਸ਼ਾਨ ਹੈ, ਲੇਬਰ ਵਾਲੇ ਜਿੱਦਣ ਦੇ ਆਏ ਵਿਹਲੇ ਬੈਠੇ ਹੈ। ਅਸੀਂ ਲੇਬਰ ਵਾਲਿਆਂ ਨੂੰ ਆਪਣੇ ਕੋਲੋਂ ਰਾਸ਼ਨ ਲੈ ਕੇ ਫਿਰ ਆਪਣੇ ਪੈਸਿਆਂ ਦਾ ਖਿਲਾ ਰਹੇ ਹਾਂ, ਨਹੀਂ ਉਹ ਕਹਿੰਦੇ ਅਸੀਂ ਆਪਣੇ ਪਿੰਡ ਨੂੰ ਚੱਲੇ ਜੀ ਸਾਰੇ।
ਦੂਜੇ ਪਾਸੇ ਪੱਲੇਦਾਰਾਂ ਨੇ ਆਪਣੀ ਬੇਬਸੀ ਅਤੇ ਲਾਚਾਰੀ ਦਾ ਜ਼ਿਕਰ ਕਰਦਿਆਂ ਦੱਸਿਆ ਕਿ ਉਹ ਹਰ ਸੀਜ਼ਨ 'ਚ ਦਿਹਾੜੀ ਕਰਨ ਲਈ ਬਿਹਾਰ ਅਤੇ ਉੱਤਰ ਪ੍ਰਦੇਸ਼ ਤੋਂ ਮੋਹਾਲੀ ਖਰੜ ਦੀ ਮੰਡੀ 'ਚ ਆਉਂਦੇ ਨੇ, ਪਰ ਪੰਜ ਤੋਂ ਸੱਤ ਦਿਨ ਤੱਕ ਬਿਨਾਂ ਮਜ਼ਦੂਰੀ ਦੇ ਗੁਜ਼ਾਰਾ ਕਰਨਾ ਔਖਾ ਏ।
यहाँ क्या काम?
काम नहीं है घर में, इसलिए भूखे मर रहे हैं, यहाँ पर काम करने के लिए आए।
यहाँ क्या काम करते हो? क्या काम करते हो?
यही मजदूरी पल्ले पल्लेदारी।
पल्लेदारी जीरी।
और काम धंधा हड़ताल चल रहा है मंडी। अभी दस रोज से हम लोगों को खाने पीने का व्यवस्था नहीं हो रहा है, पैसे नहीं मिल रहा है। बैठे पंद्रह रोज से बिहार से दो दो हजार रुपया खर्च करके आए हैं। कहाँ से भूखे हम लोग रहेंगे, बाल बच्चे छोड़ कर आए उतना दूरी से।
ਇਸ ਦੌਰਾਨ ਵੱਖ-ਵੱਖ ਕਿਸਾਨ ਸੰਗਠਨਾਂ ਦੇ ਨੁਮਾਇੰਦਿਆਂ ਨੇ ਸੂਬਾ ਸਰਕਾਰ ਨੂੰ ਝੋਨੇ ਦੀ ਖਰੀਦ ਫੌਰੀ ਸ਼ੁਰੂ ਕਰਵਾਉਣ ਲਈ ਅਪੀਲ ਕਰਦਿਆਂ ਮੰਗ ਕੀਤੀ ਕਿ ਚਾਰ ਮਹੀਨਿਆਂ ਤੋਂ ਪੁੱਤਰਾਂ ਵਾਂਗ ਪਾਲੀ ਫਸਲ ਦੀ ਚੁਕਾਈ ਅਤੇ ਬਣਦਾ ਭੁਗਤਾਨ ਫੌਰੀ ਯਕੀਨੀ ਬਣਾਇਆ ਜਾਵੇ।
ਆੜ੍ਹਤੀ ਵੀਰਾਂ ਨੂੰ ਵੀ ਬੇਨਤੀ ਕਰਦਾ, ਦੇਖੋ ਹੜਤਾਲਾਂ ਵਿੱਚ ਕੁਛ ਨਹੀਂ, ਕੋਈ ਨਹੀਂ ਸਰਕਾਰ ਨੇ ਦੇਣਾ। ਜੇ ਸਾਨੂੰ ਹਰਾਸ ਕਰੂੰਗੇ, ਨੌ ਮਾਸ ਦਾ ਰਿਸ਼ਤਾ ਆੜ੍ਹਤੀਆਂ ਦਾ ਔਰ ਕਿਸਾਨ ਦਾ, ਜੇ ਹਰਾਸ ਕਰੂੰਗੇ, ਉਹ ਦੇਖੋ ਫਸਲ ਦਾ ਕਿਆ ਹਾਲ ਹੋਇਆ ਵਾ, ਤਲਾਉਣੀ ਉਹ ਵੀ ਪੈਣੀ ਹੈ। ਆਹ ਜਮਾ ਮਾਲ ਸੁੱਕਾ ਪਿਆ, ਸਾਡੇ ਖੇਤਾਂ ਮਾ ਵਿਛ ਗਈਆਂ ਜੀਰੀਆਂ। ਅਸੀਂ ਹੁਣ ਇਹਨਾਂ ਦਾ ਸਾਥ ਦਿੰਦੇ ਰਹੇ ਹੁਣ ਤੱਕਰ।
ਇੱਧਰ ਸ਼ੈਲਰ ਮਾਲਕ ਰਾਕੇਸ਼ ਮਿੱਤਲ ਨੇ ਵੀ ਸਰਕਾਰ ਨੂੰ ਇਸ ਸਮੱਸਿਆ ਦਾ ਹੱਲ ਕੱਢਣ ਦੀ ਅਪੀਲ ਕੀਤੀ ਏ।